ਗਿੱਦੜਬਾ ਇਲੈਕਸ਼ਨ ਦਾ ਵੀ ਬਾਹਲਾ ਕਾ ਮੁੱਲ ਜਿਆ ਪਿਆ ਕੀ ਚੱਕਰ ਆ ਯਾਰ ਗਿੱਦੜਵੇ ਦੇ ਦਾਸਲਮੇ ਜੇ ਤੂੰ ਸਹੀ ਪੁੱਛੇ ਨਾ ਹੁਣ ਜਿਵੇਂ ਅੱਗੇ ਸਿਆਣਿਆਂ ਦੀ ਘਾਵਤਾ ਕਹਿੰਦੇ ਹੁੰਦੇ ਆ ਕਿ ਤੰਦ ਨਹੀਂ ਉਲਜੇ ਤਾਣੀ ਉਲਝਗੀ ਹੁਣ ਤਾਂ ਤਾਣੀ ਉਲਝਗੀ ਬਾਹਲਾ ਤਕੜਾ ਬਾਹਲਾ ਟਾਫ ਮੁਕਾਬਲਾ ਹੋਣਾ ਹੋ ਸਕਦਾ ਵੀ ਪੰਜਾਬ ਦੇ ਮੰਤਰੀ ਨਹੀਂ ਕੇਂਦਰ ਦੇ ਮੰਤਰੀਆਂ ਨੂੰ ਵੀ ਗਲੀਆਂ ਚ ਵੋਟਾਂ ਮੰਗਣੀਆਂ ਪੈਣਾ ਆ ਕੇ ਮਤਲਬ ਇੱਥੇ ਸੈਂਟਰ ਦਾ ਕੋਈ ਮੰਤਰੀ ਸੈਂਟਰ ਦੇ ਬੰਦੇ ਮੰਤਰੀ ਆਉਣਗੇ ਬੰਦੇ ਨਹੀਂ ਆਉਂਦੇ ਮੰਤਰੀ ਗਿੱਦੜਬੇ ਦੀਆਂ ਗਲੀਆਂ ਚ ਆ ਪੰਜਾਬ ਦੀ ਦੂਰੀ ਆਰ ਸਭ ਤੋਂ ਹੌਟ ਸ਼ੀਟ ਹੈ ਜਿਵੇਂ 95 ਚ ਇਲੈਕਸ਼ਨ ਹੋਇਆ ਸੀ ਨਾ ਉਵੇਂ ਇਲੈਕਸ਼ਨ ਹੋਣਾਗੇ ਗਿੱਧਵੇ ਤੇ ਅੱਜ ਦੀ ਗੱਲ ਨੋਟ ਕਰਦਾ ਐ ਨਹੀਂ ਪਤਾ ਸੁਖਵੀਰ ਵੀ ਹੋਵੇ ਯਾਰ ਮੈਂ ਤੁਹਾਨੂੰ ਜਦੋਂ ਕਹੀ ਦਿੱਤਾ ਵੀ ਜਦੋਂ ਸੈਂਟਰ ਦੇ ਮੰਤਰੀ ਫੇਰ ਹੀ ਹੋਣਗੇ ਜੇ ਇੱਥੇ ਪੰਜਾਬ ਦੇ ਤਰਨਾਟ ਮੰਤਰੀ ਉੱਠੇ ਆ ਤਾਂ ਪੂਰਾ ਪੇੜਾ ਕੰਮ ਹੋਊਗਾ ਪੂਰਾ ਜਮਾ ਸਿਰੇ ਲੱਗੂਗੀ ਦੁਨੀਆ ਦੇ ਵਾਲਟ ਦੇ ਨਕਸ਼ੇ ਤੇ ਜਿੱਥੇ ਜਿੱਥੇ ਪੰਜਾਬੀ ਬੈਠੇ ਆ ਸਕਰੀਨਾਂ ਚ ਲਾ ਕੇ ਸੁਣਨਗੇ ਵੀ ਕੀ ਗਿੱਧਵੇ ਦਾ ਕੀ ਰਿਜ਼ਲਟ ਕਹਿੰਦਾ ਐਡੀ ਤਗੜੀ ਗੱਲ ਬਾਨੀ ਆ ਹੌਣ ਤੋਂ ਵੇਖ ਲਾ ਆਪੀ ਹੈ ਨਾ ਪ੍ਰਧਾਨ ਹੀ ਆ ਸਾਰੇ ਪਾਰਟੀਆਂ ਦੇ ਹਰੇਕ ਆਸਤੇ ਮੁੱਛ ਦਾ ਸਵਾਲ ਅਕਾਲੀ ਦਲ ਦੇ ਵੀ ਹੁਣ ਮੁੱਛ ਦਾ ਸਵਾਲ ਹੀ ਬਣ ਗਿਆ ਕਾਂਗਰਸ ਦੇ ਵੀ ਆਮ ਆਦਮੀ ਪਾਰਟੀ ਦਾ ਵੀ ਸਭ ਤੋਂ ਮੁਕਾਬਲਾ ਸਖਤ ਹੋ ਗਿਆ ਸਖਤ ਐ ਹੋ ਗਿਆ ਆਮ ਆਦਮੀ ਦਾ ਮੰਨ ਕੇ ਚੱਲ ਹੁਣ ਜਿਹੜਾ ਡੈਂਪ ਸਖਤ ਮੁਕਾਬਲਾ ਡੈਂਪੀ ਦੇ ਉਧਰ ਜਾਣ ਨਾਲ ਬਣਿਆ ਕਿਉਂਕਿ ਡੈਂਪੀ ਦੀ ਆਪਦੀ ਵੋਟ ਵੀ ਆ ਹੁਣ ਉਹ ਆਪਦੀ ਵੋਟ ਵੀ ਮਗਰ ਜਾਊਗੀ ਆਮ ਆਦਮੀ ਪਾਰਟੀ ਚ ਹੋ ਸਕਦਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਵੀ ੱੱਕਾ ਲੱਗ ਜੇ ਕੋਈ ਉਹਨਾਂ ਦਾ ਵੀ ਉਮੀਦਵਾਰ ਜਿਹੜਾ ਨਾਂ ਤੇ ਆਪਦੀ ਤੇ ਮੋਹਰ ਲਵਾਉਣ ਨੂੰ ਫਿਰਦਾ ਹੈ ਕੋਈ ਉਹਨਾਂ ਦਾ ਬੰਦਾ ਹੋਰ ਪਾਰਟੀ ਚ ਉੱਠ ਜੇ ਉਹ ਆਪਦੀ ਵੋਟ ਮਗਰ ਤਾਂ ਕਰਕੇ ਮੈਂ ਤੁਹਾਨੂੰ ਉਹੀ ਗੱਲ ਕਹਿਣਾ ਨਾ ਉਧਰੋਂ ਭਾਜਪਾ ਦਾ ਫਾਈਨੈਂਸ ਮਿਨਿਸਟਰ ਇੱਥੇ ਆ ਰਿਹਾ ਕੁੰਡਿਆਨੇ ਸਿੰਘ ਫਸਣਗੇ ਤਿੰਨ ਚਾਰ ਵੇਰੀ ਦਾ ਐਮਐਲਏ ਜਿੱਤਿਆ ਦੋ ਵੇਰੀ ਦਾ ਫਾਈਨੈਂਸ ਮਿਨਿਸਟਰ ਸੈਂਟਰ 'ਚ ਪਹੁੰਚ ਮੋਦੀ ਨਾਲ ਹੱਥ ਮਨਪ੍ਰੀਤ ਬਾਦਲ ਇਉਂ ਚਾਹ ਸਾਂਝੀ ਹੱਥ ਮਲਾਉਣਾ ਆਏ ਮਲਾਉਣਾ ਤੇ ਫਿਰ ਕੁੰਡੀਆਂ ਨਹੀਂ ਫਸਣਗੇ ਜਮਾ ਸਾਨਾਂ ਦੇ ਵੀ ਤੰਗੋਂ ਮੈਂ ਤੈਨੂੰ ਕਹਿਣਾ ਵੀ ਮਨਪ੍ਰੀਤ ਬਾਦਲਤੀ ਹਮਾਇਤ ਕਰਨਾ ਸੈਂਟਰ ਦੇ ਮੰਤਰੀ ਵੀ ਆਉਣਗੇ ਇੱਥੇ ਹੋ ਸਕਦਾ ਵੀ ਗਲੀਆਂ 'ਚ ਸੈਂਟਰ ਦੇ ਮੰਤਰੀਆਂ ਤੇ ਇੱਕ ਤੁਰਨਾ ਪੈ ਜੇ ਪਿੰਡਾਂ ਦੀਆਂ ਗਲੀਆਂ 'ਚ ਜਾਂ ਅੱਗੇ ੜਵੇ ਸ਼ਹਿਰਾਂ 'ਚ ਵੀ ਵੋਟਾਂ ਮਨਪ੍ਰੀਤ ਨੂੰ ਪਾਓ ਉਧਰੋਂ ਆਮ ਆਦਮੀ ਪਾਰਟੀ ਦੇ ਜਿੰਨੇ ਮੁੱਖ ਮੰਤਰੀ ਜਾ ਖੇਤੀਬਾੜੀ ਮੰਤਰੀ ਜਾਂ ਬਿਜਲੀ ਮੰਤਰੀ ਜਿੰਨੇ ਮੰਤਰੀ ਆ ਜਿੰਨੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਆ ਜਿੰਨੀ ਦਿੱਲੀ ਦੀ ਲੀਡਰਸ਼ਿਪ ਉਹ ਵੀ ਆ ਕੇ ਇੱਥੇ ਬਹਿ ਜੇ ਵੀ ਵੋਟਾਂ ਡੈਂਪੀ ਨੂੰ ਪਾਇਓ ਤਾਂ ਹੀ ਤੁਹਾਡੇ ਕਰਕੇ ਮੈਨੂੰ ਦਾ ਵੀ ਗਿੱਦੜ ਪੈਦਿਆਂ ਵੋਟਾਂ ਕਰਕੇ ਤੁਹਾਡੇ ਭਲਾਈ ਜਾਣੇ ਮੇਲਾ ਲੱਗਿਆ ਪਿਆ ਕਲਾਕਾਰ ਫਿਰਦੇ ਆ ਆ ਗਿੱਦੜ ਵਾਲੀ ਖੜੀ ਖੜੀ ਲੱਗੀ ਜਾਂਦੇ ਇਹ ਤਾਂ ਨਹੀਂ ਇਹ ਤਾਂ ਹਜੇ ਟਰੇਲਰ ਆ ਜਿਵੇਂ ਆ ਰਹੇ ਨੇ ਤੇ ਪਿਕਚਰ ਤੋਂ ਅਭੀ ਬਾਕੀ ਐ ਹਜੇ ਦਾ ਹਜੇ ਤਾਂ ਇੱਕ ਪਾਰਟੀ ਨਹੀਂ ਖੜੇ ਕੁੜੇ ਲਵਾਉਣੇ ਸ਼ੁਰੂ ਕੀਤੇ ਹੁਣ ਮਗਰ ਦੂਜਿਆਂ ਨੂੰ ਵੀ ਲਵਾਉਣੇ ਪੈਣਗੇ। ਉਹੀ ਤਾਂ ਗੱਲ ਆ ਤੀਆਂ ਲੰਘਣ ਤੋਂ ਬਾਅਦ ਸੋਡੇ ਪਿੰਡ ਤੀਆਂ ਦਾ ਹੋ ਗਾ। ਗੱਲ ਮਕਾ ਵੀ ਗਿੱਦੜਵੇ ਦੀ ਚਾਂਦੀ ਬਣ ਗਈ। ਚਾਂਦੀ ਬਣ ਜੋਣਾ। ਬਈ ਸਰਕਾਰ ਨੂੰ ਮੌਕੇ ਤੇ ਹੁਣ ਉਧਰੋਂ ਸੈਂਟਰ ਕੰਮ ਕਰੂ। ਕੰਮ ਵੀ ਵੱਧ ਹੋਣਗੇ। ਹਾਂ ਉਧਰੋਂ ਪੰਜਾਬ ਸਰਕਾਰ ਕਰੂ ਉਧਰੋਂ ਸੈਂਟਰ ਕਰੂ। ਹਾਂ। ਜਿੰਨੇ ਗਿੱਦੜਵੇ ਦੇ ਪਿੰਡਾਂ ਸ਼ਹਿਰਾਂ ਦੇ ਰੁਕੇ ਕੰਮ ਆ ਸਾਰੇ ਹੋਣਗੇ, ਸਿਰੇ ਹੋ ਜਾਣਗੇ। ਵੀ ਬਸੇ ਸੀਟ ਸਾਡੀ ਰਹਿਣੀ ਚਾਹੀਦੀ ਹੈ ਹਾਂ ਯਾਰ ਤੂੰ ਗੱਲ ਮਕਾ ਸਾਡੇ ਨਾਲ ਇੱਥੇ ਆਹ ਇੱਕ ਮਾਡਲ ਰੋਲ ਖਣੀ ਕੀ ਬਣਾਇਆ ਛੱਪੜ ਹੂੰ ਤੇ ਉਹ 2 ਮਹੀਨੇ 3 ਹੋ ਗਏ ਸੀਗੇ ਜਦੋਂ ਵੋਟਾਂ ਨਹੀਂ ਪੰਗਾ MP ਦੀਆਂ ਉਦੋਂ ਕੋਡ ਲੱਗ ਗਿਆ ਸੀ ਹੂੰ ਉਹਦਾ ਕੰਮ ਰੁਕ ਗਿਆ ਸੀ ਤੇ ਜਦੋਂ ਹੁਣ ਬਈ ਆਹ ਚੱਲਿਆ ਕੰਮ ਬਿੱਤੀਆਂ ਤੇ CM ਸਾਹਿਬ ਨੇ ਆਉਣਾ ਹੂੰ ਰਾਤੇ ਰਾਤੀ ਉਹਨੂੰ ਕਿਧਰੇ ਤਾਂ ਰੰਗ ਹੋ ਗਿਆ ਕਿਧਰੇ ਟੇਲਾਂ ਦੀਆਂ ਟਰਲਿੰਗਾਂਆਂ ਲੋਕ ਟੇਲ ਨਹੀਂ ਲੱਗਦੀ ਅੱਛਾ ਚੱਲੀ ਜਾਂਦਾ ਕੰਮ ਰੋਲ ਮਾਡਲ ਬਣ ਜਾਊਗਾ ਯਾਰ ਸਾਡਾ ਪਿੰਡ ਫੋਰ ਦਸ ਠੀਕ ਹੈ ਇਹ ਫਾਇਦੇ ਇਹ ਕਿਸਮਤ ਜਾਗਦੀ ਨਹੀਂ ਦੀ ਕਿਸੇ ਹਲਕੇ ਦੀ ਵੀ ਜਿੱਥੇ ਬਾਏ ਇਲੈਕਸ਼ਨ ਹੋਣ ਥੋੜੀ ਜਾਗੂਗੀ ਤੇ ਜਾਗ ਵੀ ਜਾਗੂਗੀ ਕਿ ਆ ਜਾਰ ਨੇਤਾ ਆ ਅਫਸਾਨਾ ਖਾਨ ਅਫਸਾਨਾ ਖਾਨ ਕਨਵਰ ਗਰੇਵਾਲ ਅਗਰਲੇ ਜਗਤਰ ਐਵੇਂ ਤੇ ਕਲਾਕਾਰ ਜੇ ਉਹ ਸਟੇਜ 'ਤੇ ਹੋਵੇ ਖੰਝਾਣਾ ਹੋਵੇ 11 1100 2200 ਟਿਕਟਾ ਇੱਥੇ ਫ੍ਰੀ 'ਚ ਸਰਕਾਰ ਵੱਲੋਂ ਹਜੇ ਮਾਨਮਾ ਕੀ ਨਾ ਵੀ ਹਜੇ ਤਾਂ ਕੁਝ ਵੀ ਨਹੀਂ ਅਜੇ ਲੈਕਚਨ ਚ ਤਿੰਨ ਤੋਂ ਚਾਰ ਮਹੀਨੇ ਪਏ ਆ ਤੇ ਮਗ ਜਮੇ ਹੀ ਪਹਿਲਾਂ ਗਿਆ ਬਾਈ ਮੁਕਾਬਲਾ ਹੀ ਬੜਾ ਸਖਤ ਹੋਣਾ ਐਨਾ ਪਹਿਲਾਂ ਤਾਂ ਜਿਵੇਂ ਉਹ ਟੂਰਨਾਮੈਂਟ ਨਹੀਂ ਹੁੰਦੇ ਹੁੰਦੇ ਮੇਜਰ ਲੀਗਲ ਟੂਰਨਾਮੈਂਟ ਕਿਹੜੀ ਮੇਜਰ ਲੀਗ ਫਾਊਂਡੇਸ਼ਨ ਵਜਦੀ ਆ ਉਹਦੇ ਚ ਜਦੋਂ ਜਾਂਦੇ ਆ ਖਿਡਾਰੀ ਸਾਰੇ ਜਮਾਂ ਸਿਰੇ ਦੇ ਚੁਣ ਕੇ ਲੈ ਜਾਂਦੇ ਹੋ ਜਮਾਂ ਬਰਛਾਂ ਵਰਗੇ ਜਵਾਨ ਹੂੰ ਉਹ ਗੱਲ ਹੋ ਗਈ ਹੁਣ ਸਿਆਸਤ ਦੀ ਮੇਜਰ ਲੀਗ ਇੱਥੇ ਹੁਣ ਜਾ ਰਹੀ ਹੈ ਕਿ ਦੜਵੇ ਦੇ ਸਹੀ ਗੱਲਾਂ ਸਾਰ ਪੰਜਾਬ ਦੇ ਤੇ ਮੈਂ ਨਾ ਵੇਖ ਤੂੰ ਹਲਕਾ ਕਾਂਗਰਸ ਦੇ ਪ੍ਰਧਾਨ ਦਾ ਵੀ ਆ ਹੂੰ ਬਾਦਲ ਪਰਿਵਾਰ ਦੇ ਵੀ ਪੈਰ ਇੱਥੋਂ ਹੀ ਲੱਗੇ ਆ ਲੱਗੇ ਆ ਡੈਂਪੀ ਟ ਲੋਏ ਸੇ ਗਿੱਦੜਵੇ ਹਲਕੇ 'ਚ ਰਹਿੰਦਾ ਗਿੱਦੜਵੇ ਸ਼ਹਿਰ 'ਚ ਹਾਂ ਲੋਕਲ 12 ਸਾਲ ਹੋ ਗਏ ਉਹਨੇ ਵਰਕ ਵੀ ਕਰਿਆ ਲੋਕਾਂ ਦਾ ਦੁੱਖ ਤੇ ਸੁੱਖ ਦੇ ਕੁੱਲ ਦੇ ਗਿਆ ਮਨਪ੍ਰੀਤ ਬਾਦਲ ਵੀ ਇੱਥੋਂ ਦਾ ਚਾਰ ਵਾਰੀ ਜੇਤੂ ਆ بس 100 200 ਵੋਟਾਂ ਦਾ ਹੀ ਹੋਊ ਇੱਥੇ ਮਾ ਹਾ ਤਿਲਕਣ ਬਾਜੀ ਆ ਬਾਈ ਜਿਵੇਂ ਉਹ ਰੈਸਲਿੰਗ ਵਾਲੇ ਨਹੀਂ ਲੜੀ ਦੋ ਜਾਂਦੇ ਹੁੰਦੇ ਆ ਤੇ ਪਾਚੋ ਕੇ ਮੁੱਕਾ ਮਾਰ ਕੇ ਹੋਰ ਲੱਤ ਜੀ ਚੱਕ ਬੰਦਾ ਤੇ ਕੋ ਕਹਿੰਦਾ ਆਏ ਪਤਾ ਨਹੀਂ ਕਿਹਦਾ ਮੌਕੇ ਤੇ ਤਾੜੀ ਵੱਜਣੀ ਆ ਲੱਡੂ ਵੰਡੇ ਰਹਿ ਸਕਦੇ ਇੱਥੇ ਕਿਸੇ ਹਾ ਲੱਡੂ ਦੀਆਂ ਦਾ ਬਾਈ ਸਾਂਗਾ ਸਾਰੀਆਂ ਪਾਲਟ ਕੇ ਕਰਕੇ ਰੱਖਣ ਪਤਾ ਨਹੀਂ ਕਿਹਦਾ ਬਹੁ ਪੈ ਜੇ ਪਤਾ ਨਹੀਂ ਕਿਉਂਕਿ ਜਮ ਮਾਰ ਜੇ ਨੇ ਇੱਥੇ ਮੈਨੂੰ ਲੱਗਦਾ ਵੀ ਸੈਂਕੜੇ ਵੋਟਾਂ ਤੇ ਹੋਣਾ ਥੋੜਾ ਹੀ ਰਹੂਗਾ ਬਾਈ ਹਾਂ ਬਹੁਤ ਸਖਤ ਮੁਕਾਬਲਾ ਹੋਣਾ ਹਾਂ ਤੈਨੂੰ ਮੈਂ ਜਦੋਂ ਬਈ ਮੈਂ 100 ਹੱਥ ਰੱਸਾ ਤੇ ਸਿਰੇ ਤੇ ਗੰਢ ਤੈਨੂੰ ਮੈਂ ਪੰਜਾਬੀ ਜੀ ਸਮਝਾਤਾ ਬਈ ਸੈਂਟਰ ਦੇ ਮੰਤਰੀ ਵੀ ਇੱਥੇ ਵੋਟਾਂ ਮੰਗਣ ਆਉਣਗੇ ਆਉਣਗੇ ਤੇ ਹੁਣ ਵੇਖ ਲੈ ਫਿਰ ਸੈਂਟਰ ਦੇ ਮੰਤਰੀ ਮਨਪ੍ਰੀਤ ਮਗਰ ਆਉਣਗੇ ਤੇ ਪੰਜਾਬ ਵਾਲਾ ਤੇ ਪੰਜਾਬ ਗਵਰਨਮੈਂਟ ਐਂਪੀ ਢੋ ਮਗਰ ਉਹ ਤੇ ਹੋ ਸਕਦਾ ਜਿਹੜਿਆਂ ਦੇ ਆਪਾਂ ਪਿਛਲੀਆਂ ਵੀਡੀਓ ਚ ਉਮੀਦਵਾਰਾਂ ਦੇ ਨਾਮ ਲੈ ਸੀਗੇ ਹੋ ਸਕਦਾ ਉਹ ਕਿਸੇ ਪਾਸੇ ਨਾਰਾਜ਼ ਵੀ ਹੋ ਸਕਦਾ ਹੈ ਸਰਕਾਰ ਤੋਂ ਤੇ ਜਾਂ ਉਹਨਾਂ ਨੂੰ ਕਿਸੇ ਚੰਗੇ ਅਹੁਦੇ ਨਾਲ ਨਿਮਾਜਿਆ ਜਾਊ ਉਹ ਵੀ ਇਧਰ ਉਧਰ ਕੋਈ ਬਈ ਇਧਰ ਉਧਰ ਵੀ ਹੋ ਸਕਦਾ ਤੇ ਚੰਗੇ ਅਹੁਦਿਆਂ ਨਾਲ ਵੀ ਨਿਮਾਜਿਆ ਜਾ ਸਕਦਾ ਕੁਝ ਵੀ ਹੋ ਸਕਦਾ ਕਿਉਂਕਿ ਸਾਰੀ ਸਿਆਸਤ ਦੀ ਤੰਦ ਨਹੀਂ ਤਾਣੀ ਉਲਝ ਗਈ ਹੂੰ ਤੇ ਕੋਈ ਸਿਆਸੀ ਧਮਾਕਾ ਆਉਣ ਵਾਲੇ 4 ਦਿਨਾਂ 'ਚ ਹੋਰ ਵੀ ਹੋ ਸਕਦਾ ਹੋ ਸਕਦਾ ਹਨਾ ਬਹੁਤ ਕੁਝ ਹੋਣਾ ਅਜੇ ਤਾਂ ਮੈਂ ਤਨੂ ਆਵੇਂ ਆਖੀ ਤਾਂ ਜਾਂਦਾ ਵੀ ਅਜੇ ਤਾਂ ਟ੍ਰੇਲਰ ਆ ਬਹੁਤ ਕੁਝ ਹੋਣਾ ਪਿਕਚਰ ਵੀ ਬਾਕੀ ਹੈ ਹਜੇ ਇਹ ਤਾਂ ਚਾਰ ਆਪਾਂ ਪਾਰਟੀਆਂ ਦੇ ਮੇਨ ਮੇਨ ਨਾਂ ਲੈਤੇ ਹਜੇ ਜਿਹੜੀ ਸਿੱਖਾਂ ਦੀ ਪਾਰਟੀ ਆ ਹਜੇ ਉਹਨਾਂ ਨੇ ਵੀ ਉਮੀਦਵਾਰ ਦੇਣਾ ਫੇਰ ਇੱਕ ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਨਵਾਂ ਬਣਿਆ ਜਿਹਦੇ ਜੋ ਫਕਰਸਰ ਵਾਲੇ ਚਰਨਜੀਤ ਅਰਗੇ ਚੰਦੂ ਮਾਜਰੇ ਅਰਗੇ ਉਹਨਾਂ ਨੇ ਵੀ ਉਮੀਦਵਾਰ ਦੇਣਾ ਹਜੇ ਉਮੀਦਵਾਰ ਹੋਰ ਬਹੁਤ ਹਜੇ ਕਿਸਾਨਾਂ ਨੇ ਉਮੀਦਵਾਰ ਦੇਣਾ ਇੱਥੇ ਤਾਂ ਕਰਕੇ ਇੱਥੇ ਚਾਰ ਨਹੀਂ ਘੱਟੋ ਘੱਟ 7 ਤੋਂ 8 ਪਾਰਟੀਆਂ ਸਾਰੀਆਂ ਕਮਸਾਨੀ ਹੋਊਗਾ ਪੂਰਾ ਮੈਨਾਂ ਉਮੀਦਵਾਰ ਉਤਰਨਗੇ ਪਿੰਡਾਂ 'ਚ ਵੀ ਮੁਕਾਬਲਾ ਪੂਰਾ ਟਫ ਹੋ ਜਾਊਗਾ ਤਰੀ ਗੱਲ ਆ ਹੋ ਸਕਦਾ ਵੀ ਕਾਲੀ ਦਲ ਦੇ ਜਿਹੜੇ ਸਰਪੰਚਾ ਉਹਨਾਂ ਨੂੰ ਆਮ ਆਦਮੀ ਦੇ ਦਫ਼ਤਰਾਂ 'ਚ ਬਹਿਣਾ ਪਵੇ ਕਿਉਂਕਿ ਕਾਲੀ ਦਲ ਦਾ ਬਹੁਤ ਵੱਡਾ ਚਿਹਰਾ ਐਡਾ ਵੱਡਾ ਲੀਡਰ ਛੱਡ ਕੇ ਕਾਲੀ ਦਲ ਨੂੰ ਆਮ ਆਦਮੀ ਚ ਉੱਠ ਗਿਆ ਬੜਾ ਕੁਝ ਹੋਣਾ ਬਾਈ ਯਾਰ ਗੱਲ ਸਮਝੋ ਬਾਹਰ ਆ ਸਹੀ ਗੱਲ ਆ ਤਾਂ ਤਾਣੀ ਉਲਝਦੀ ਐ ਤੇ ਜੇ ਹੋਰ ਉਲਝੂਗੇ ਹਾਂ ਤੇ ਦੱਸ ਤੈਨੂੰ ਦੇਵਾਂਗੇ ਫੇਰ ਅਗਲੀ ਸ੍ਰੇਸ਼ਟੀ ਦੱਸੂਗੀ ਅਗਲੀ ਵੀ ਕੁਝ ਨਹੀਂ ਜਦੋਂ ਇਲੈਕਸ਼ਨਾਂ ਤੋਂ 15 ਜਾਂ 14 ਦਿਨ ਰਹਿਗੇ ਸ੍ਰੇਸ਼ਟੀ ਉਦੋਂ ਬੋਲੂਗੀ ਉਦੋਂ ਉਦੋਂ ਫੇਰ ਪਾਵਾਂਗੇ ਉਦੋਂ ਉਦੋਂ ਪਹਿਲਾਂ ਵੀਡੀਓ ਤਾਂ ਪਾਉਂਦੇ ਰਵਾਂਗੇ ਹਾਂ ਪਰ ਸ੍ਰੇਸ਼ਟੀ ਵਾਲੀ ਵੀਡੀਓ ਐਤਕੀ 15 ਦਿਨ ਪਹਿਲਾਂ ਹੀ ਪਾਵਾਂਗੇ ਕਿਉਂਕਿ ਅੱਗੇ ਆਪਾਂ 2-3 ਮਹੀਨੇ ਪਹਿਲਾਂ ਦੱਸਤਾ ਸੀ ਉਹਦੇ ਚ ਇੱਕ ਉਮੀਦਵਾਰ ਉਦੋਂ ਬਾਅਦ ਉਤਰਿਆ ਸੀ ਫਰੀਦਕੋਟ ਤੇ ਉਹ ਕਈ ਭਰਾਵਾਂ ਨੇ ਨਾ ਕਮੈਂਟ ਕਰੇ ਕਿ ਤੂੰ ਤਾਂ ਕਰਮਜੀਤ ਅਨਮੋਲ ਨੂੰ ਆਦਾ ਸੀ ਜਿਹੜੇ ਟਾਈਮ ਆਪਾਂ ਆਖਿਆ ਸੀ ਨਾ ਉਸ ਟਾਈਮ ਉਹ ਉਸ ਟਾਈਮ ਸਰਬਜੀਤ ਖਾਲਸਾ ਉੱਥੇ ਹੀ ਨਹੀਂ ਸੀ ਉਸ ਤੋਂ ਬਾਅਦ ਇਸ ਕਰਕੇ ਉਮੀਦਵਾਰ ਦਾ ਪਤਾ ਪਾਣੂ ਬਾਜੀ ਕਿਹਨੇ ਮਾਰਨੀ ਆ ਪਰ ਦੱਸਦਾ ਨਹੀਂ ਜੇ ਅੱਜ ਦੱਸਤਾ ਕਿਉਂਕਿ ਹਜੇ ਉਮੀਦਵਾਰ ਹੋਰ ਆਉਣੇ ਆ ਮੈਦਾਨ 'ਚ ਹਜੇ ਸਾਰਿਆਂ ਨੂੰ ਆ ਜਾਣ ਦੇ ਫਿਰ 14 ਦਿਨ ਪਹਿਲਾਂ ਕਹਦੇਗੇ ਵੀ ਸ੍ਰਿਸ਼ਟੀ ਕਹਿੰਦੀ ਆ ਹਜੇ ਤਾਂ ਨਹੀਂ ਪਤਾ ਕਿਹਦੇ ਫਾਮ ਪਰ ਜਾਣੀ ਨਹੀਂ ਦੱਸਾਂਗੇ ਯਾਰ ਜਵਾਨ ਹੋਣੀ ਭਾਈ ਦੇ ਆਪਾਂ ਲੋਕਾਂ ਨਾਲ ਵਾਅਦਾ ਕਰਿਆ ਜੇ ਝੂਠੇ ਪੈ ਗਏ ਤਾਂ ਆਪਾਂ ਆਪਣੇ ਆਪ ਨੂੰ ਬੰਦੇ ਹੀ ਨਹੀਂ ਕਹਾਉਂਦੇ ਆਪਾਂ ਆਖਾਂਗੇ ਯਾਰ ਅੱਜ ਤੋਂ ਬੋਲਣਾ ਹੀ ਛੱਡਿਆ ਆਪਾਂ ਲੀਡਰੀ ਬਾਰੇ ਤੇ ਜੇ ਸੱਚੇ ਪੈ ਗਏ ਫਿਰ ਮੰਨੇਗਾ ਬਾਬਿਆਂ ਨੂੰ ਮੰਨਾਂਗੇ ਬਾਬਿਆਂ ਨੂੰ ਬਸ ਵੀਰ